ਜ਼ੀ ਮੀਡੀਆ ਦੀ ਖਬਰ ਤੇ ਮੋਹਰ ਲੱਗ ਚੁੱਕੀ ਹੈ। ਪੰਜ ਜੁਲਾਈ ਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰੀ ਜਿਹੜੇ ਹੈ ਉਹ ਸਹੁੰ ਚੁੱਕਣ ਜਾ ਰਹੇ ਨੇ, ਕਿਉਂਕਿ ਕਾਫੀ ਕਿਆਸ ਲਗਾਏ ਜਾ ਰਹੇ ਸੀਗੇ ਕਿ ਪਰਮਿਸ਼ਨ ਨਹੀਂ ਸੀ ਮਿਲ ਰਹੀ, ਪਰ ਅੱਜ ਓਮ ਬਿਰਲਾ ਹੋਰਾਂ ਨੇ, ਸਪੀਕਰ ਹੋਰਾਂ ਨੇ ਪਰਮਿਸ਼ਨ ਦੇ ਦਿੱਤੀ ਹੈ ਤੇ ਸਭ ਤੋਂ ਪਹਿਲਾ ਬਿਆਨ ਜ਼ੀ ਮੀਡੀਆ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦਾ, ਉਹਨਾਂ ਦੇ ਪਿਤਾ ਸਾਡੇ ਨਾਲ ਨੇ ਸਰਦਾਰ ਤਰਸੇਮ ਸਿੰਘ। ਤਰਸੇਮ ਜੀ, ਕੀ ਕਹਿਣਾ ਚਾਹੋਗੇ? ਕਾਫੀ ਲੰਮਾ ਸਮਾਂ ਲੱਗ ਗਿਆ ਇਹ ਟਨਿਓਰ ਨੂੰ, ਕਿਉਂਕਿ ਕਾਫੀ ਕਿਆਸ ਲਗਾਏ ਜਾ ਰਹੇ ਸੀਗੇ ਕਿ ਅੱਜ ਸਹੁੰ ਚੁੱਕਣਗੇ, ਪਰਮਿਸ਼ਨਾਂ ਨਹੀਂ ਸੀ ਮਿਲ ਰਹੀਆਂ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾ ਬਿਆਨ ਜ਼ੀ ਮੀਡੀਆ ਤੇ?
ਜੀ ਨਿਊਜ਼ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਇਹ ਜਿਹੜੀ ਜੀ ਅਜੇ ਤੱਕ ਵੀ ਸਾਨੂੰ ਸਰਕਾਰੀ ਤੌਰ ਤੇ ਤੇ ਕੋਈ ਇਸ ਗੱਲ ਦੀ ਜਾਣਕਾਰੀ ਨਹੀਂ ਗੀ, ਫਿਰ ਵੀ ਮੀਡੀਆ ਦੇ ਥਰੂ ਉਹ ਜੋ ਜੋ ਸਰਬਜੀਤ ਸਿੰਘ ਹੋਣਾ ਜੋ ਐਮਪੀ ਫਰੀਦਕੋਟ ਤੋਂ, ਉਹਨਾਂ ਨੇ ਜੋ ਇਹ ਬਿਆਨ ਦਿੱਤਾ ਜਾਂ ਉਹਨਾਂ ਨੇ ਕੋਈ ਜਾਣਕਾਰੀ ਦਿੱਤੀ, ਤਾਂ ਉਹਨੂੰ ਥੋੜ੍ਹਾ ਜਿਹਾ ਅਸੀਂ ਤਸੱਲੀ ਬਖਸ਼ ਮੰਨ ਕੇ ਤੇ ਮੰਨ ਸਕਦੇ ਹਾਂ ਕਿ ਪੰਜ ਤਰੀਕ ਨੂੰ ਉਹਨਾਂ ਨੂੰ ਸਹੁੰ ਚੁਕਾਈ ਜਾਊਗੀ। ਪਰ ਮੇਰਾ ਖਿਆਲ ਹੈ ਕਿ ਇਹ ਵੀ ਬਹੁਤ ਦੇਰੀ ਆ। ਇਹ ਜੋ ਕਿ ਜਿਹੜੇ ਖਡੂਰ ਸਾਹਿਬ ਦੇ ਜਿਹੜੇ ਜਿੰਨੇ ਲੋ- ਵੋਟਰਾਂ ਨੇ ਉਹਨਾਂ ਨੂੰ ਜਾਂ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਸਪੋਰਟ ਕਰਕੇ ਜੋ ਵੋਟਾਂ ਪਾ ਕੇ ਉਹਨੂੰ ਏਡੀ ਵੱਡੀ ਕਾਮਯਾਬੀ ਨਾਲ ਐਮਪੀ ਬਣਾਇਆ, ਉਹਨਾਂ ਦੇ ਮਨ 'ਚ ਬਹੁਤ ਇਸ ਗੱਲ ਦਾ ਰੋਸ ਹੈ ਕਿ ਉਹਨਾਂ ਨੂੰ ਜਿਹੜਾ ਪਿਛਲਾ ਸੈਸ਼ਨ ਲੰਘਿਆ ਉਹਦੇ 'ਚ ਇੱਕ ਤੇ ਭਾਗ ਨਹੀਂ ਲੈਣ ਦਿੱਤਾ ਗਿਆ, ਜੋ ਉਹਨਾਂ ਦੀਆਂ ਮੁਸ਼ਕਲਾਂ ਦਾ ਜਾਂ ਜੋ ਵੀ ਕੁਝ ਉਹਨਾਂ ਦੇ ਮਸਲੇ ਉਠਾਏ ਜਾ ਸਕਦੇ ਸੀ ਉਹ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ। ਦੂਸਰਾ ਕੀ ਹੈ ਕਿ ਇੱਕ ਇਹ ਕਾਫੀ ਲੇਟ ਹੈ, ਚਲੋ ਫਿਰ ਵੀ ਅਸੀਂ ਸੋਚਦੇ ਹਾਂ ਕਿ ਹੁਣ ਵੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਜਾਂ ਸੈਂਟਰ ਸਰਕਾਰ ਨੂੰ, ਜੋ ਵੀ ਇਹਦੇ 'ਚ ਇਨਵੋਲਵ ਆ, ਉਹਨਾਂ ਨੂੰ ਚਾਹੀਦਾ ਕਿ ਉਹ ਜੋ ਐਡਾ ਵੱਡਾ ਬਹੁਮਤ ਨਾਲ ਉਹਨਾਂ ਨੂੰ ਲੋਕਾਂ ਨੇ ਜਿਤਾਇਆ ਤੇ ਉਹਨਾਂ ਨੂੰ ਲੋਕਾਂ ਦੀ ਸੇਵਾ ਕਰਨ ਦਾ ਓਪਨਲੀ ਮੌਕਾ ਦਿੱਤਾ ਜਾਣਾ ਚਾਹੀਦਾ। ਉਹਨਾਂ ਦੀ ਜਿਹੜੀ ਆ ਰਿਹਾਈ ਆ ਉਹ ਪੱਕੀ ਹੋਣੀ ਚਾਹੀਦੀ ਆ ਤੇ ਜੋ ਉਹਨਾਂ ਦੇ ਲੋਕਾਂ ਨੇ ਉਹਨਾਂ ਤੇ ਜ਼ਿੰਮੇਵਾਰੀ ਪਾਈ ਆ ਉਹ ਉਹਨੂੰ ਲੋਕਾਂ ਦੇ ਵਿੱਚ ਵਿਚਰ ਕੇ, ਲੋਕਾਂ ਦੀਆਂ ਸਮੱਸਿਆ ਸੁਣ ਕੇ, ਜੋ ਨਸ਼ਿਆਂ ਦਾ ਜੋ ਵੱਡਾ ਕਹਿਰ ਆ, ਮੇਰਾ ਖਿਆਲ ਹੈ ਕਿ ਅਸੀਂ ਕੰਪੇਨ ਦੇ ਦੌਰਾਨ ਬਹੁਤੇ ਲੋਕਾਂ ਨੇ ਇਸੇ ਕਰਕੇ ਉਹਨਾਂ ਨੂੰ ਵੋਟ ਪਾਈ ਆ ਕਿ ਉਹ ਨਸ਼ਿਆਂ ਦੇ ਖਿਲਾਫ ਉਹਨਾਂ ਦੀ ਜੰਗ ਸੀਗੀ ਤੇ ਨਸ਼ਿਆਂ ਦਾ ਦੌਰ ਅੱਜ ਵੀ ਪਤਾ ਨਹੀਂ ਕਿੰਨੇ ਲੋਕ ਨਸ਼ਿਆਂ ਦੀ ਵਜ੍ਹਾ ਨਾਲ ਮਰ ਰਹੇ ਆ ਨੌਜਵਾਨੀ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕਾਂ ਨੂੰ ਇਹ ਸੀ ਕਿ ਉਹਨਾਂ ਤੋਂ ਇੱਕ ਬਹੁਤ ਵੱਡੀ ਉਮੀਦ ਆ ਕਿ ਉਹ ਆਉਣਗੇ ਤੇ ਸਾਡੇ ਬੱਚਿਆਂ ਨੂੰ ਜਾਂ ਸਾਡੇ ਪੰਜਾਬ ਨੂੰ ਕੋਈ ਨਸ਼ਿਆਂ ਤੋਂ ਕੱਢ ਸਕਦੇ ਆ। ਇਸ ਕਰਕੇ ਮੇਰਾ ਖਿਆਲ ਸਰਕਾਰ ਜੇ ਸਿਰਦੇ ਆ ਵੀ ਪੰਜਾਬ ਚੋਂ ਨਸ਼ਾ ਖਤਮ ਹੋਣਾ ਚਾਹੀਦਾ, ਤੇ ਫਿਰ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਇਹੋ ਜਿਹੇ ਜੋ ਨਸ਼ਿਆਂ ਦੇ ਖਿਲਾਫ ਵੱਡੀ ਜੰਗ ਲੜ ਸਕਦੇ ਉਹੋ ਜਿਹੇ ਬੰਦਿਆਂ ਨੂੰ ਅੱਗੇ ਲਿਆਂਦਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਤੇ ਲੋਕਾਂ ਦੇ ਜਿਹੜੇ ਹੋਰ ਵੀ ਮਸਲੇ ਆ ਜਿਹੜੇ ਉਹ ਹੱਲ।
ਉਹਨਾਂ ਨੂੰ ਹੱਲ। ਤਰਸੇਮ ਜੀ, ਇੱਥੇ ਮੈਂ ਇੱਕ ਸਵਾਲ ਜ਼ਰੂਰ ਪੁੱਛਣਾ ਚਾਹ ਰਿਹਾ ਸੀਗਾ ਤੁਹਾਨੂੰ, ਕਿਉਂਕਿ ਭਾਈ ਸਾਹਿਬ ਜਿਵੇਂ ਕਿ ਡਿਬਰੂਗੜ੍ਹ ਜੇਲ੍ਹ 'ਚ ਉਹਨਾਂ ਨੂੰ ਲਿਆਂਦਾ ਜਾਵੇਗਾ, ਸਹੁੰ ਚੁਕਾਈ ਜਾਵੇਗੀ। ਮੇਰਾ ਸਵਾਲ ਇੱਥੇ ਹੈ ਕਿ ਇਹ ਉਹ ਜਿਵੇਂ ਹੁਣ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਜਾਵੇਗਾ ਤੇ ਉਹ ਆਪਣੀ ਸੁਪਰਦਗੀ ਕਿਹਨੂੰ ਦੇਣਗੇ, ਕਿਹਨੂੰ ਇਹ ਹਲਕਾ ਦੇਣਗੇ? ਤੁਸੀਂ ਅੱਗੇ ਲੱਗੋਗੇ, ਉਹਨਾਂ ਦੇ ਛੋਟੇ ਭਰਾ ਅੱਗੇ ਲੱਗਣਗੇ? ਇਹ ਮੈਂ ਤਾਂ ਪੁੱਛ ਰਿਹਾ ਕਿ ਤੁਹਾਨੂੰ ਯਾਦ ਹੋਏਗਾ ਕਿ ਗੁਰਦਾਸਪੁਰ ਤੋਂ ਸੰਨੀ ਦਿਓਲ ਹੋਰੀ ਚੋਣ ਜਿੱਤ ਗਏ ਸੀਗੇ, ਪਰ ਉਹਨਾਂ ਨੇ ਜਿਹੜੀ ਸੁਪਰਦਗੀ ਸੀਗੀ ਕਿਸੇ ਹੋਰ ਨੂੰ ਦੇ ਦਿੱਤੀ ਸੀਗੀ ਕਿ ਇਹ ਹਲਕਾ ਸਾਂਭਣਗੇ ਇਹ ਵਾਲਾ। ਕਿ ਤੁਹਾਡੇ ਪਰਿਵਾਰ ਚੋਂ ਕੋਈ ਇਹ ਸੇਵਾ ਨਿਭਾਏਗਾ, ਲੋਕਾਂ ਦੀਆਂ ਮੁਸ਼ਕਲਾਂ ਸੁਣੇਗਾ, ਜਿੰਨੇ ਐਮਪੀ ਫੰਡ ਆਉਣਗੇ ਉਹ ਪਿੰਡਾਂ ਦੇ ਵਿੱਚ ਲਾਏ ਜਾਣੇ ਆ, ਉਸ ਨੂੰ ਲੈ ਕੇ ਪਰਿਵਾਰ ਤਿਆਰ ਹੈ? ਕੌਣ ਅੱਗੇ ਅੱਗੇ ਕੌਣ ਸੇਵਾ ਕਰੇਗਾ ਲੋਕਾਂ ਦੀ?
ਨਹੀਂ, ਲੋਕਾਂ ਨੂੰ ਤੇ ਇਹੀ ਉਮੀਦ ਹੈ ਕਿ ਲੋਕਾਂ ਨੂੰ ਉਹ ਖੁਦ ਹੀ ਆ ਕੇ ਇਹ ਕਰਨ, ਤੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ, ਕਿਉਂਕਿ ਉਹ ਉਹਨਾਂ ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਨਾ ਕਿ ਸਾਨੂੰ ਜਾਂ ਪਰਿਵਾਰ ਨੂੰ ਜਾਂ ਹੋਰ ਕਿਸੇ ਨੂੰ।
ਹੂੰ ਹੂੰ
ਇਸ ਕਰਕੇ ਮੇਰਾ ਖਿਆਲ ਹੈ ਕਿ ਲੋ ਜੋ ਇਹ ਲੋਕਤੰਤਰ 'ਚ ਮੇਰਾ ਖਿਆਲ ਲੋਕਾਂ ਦੀ ਗੱਲ ਜਿਹੜੀ ਆ ਉਹ ਸੁਣੀ ਜਾਣੀ ਚਾਹੀਦੀ ਹੈ। ਤੇ ਇਹ ਇਹ ਜਿਹੜਾ ਫੈਸਲਾ ਕਿ ਸਰਕਾਰ ਨੂੰ ਵੀ ਪਹਿਲਾਂ ਵੀ ਉਹਨਾਂ ਨੇ ਜਾਇਜ਼ ਝੂਠੇ ਕੇਸ ਪਾ ਕੇ ਉਹਨਾਂ ਨੂੰ ਅੰਦਰ ਕੀਤਾ ਤੇ ਜਿਹੜੀ ਐਨ ਐਸ ਏ ਲਾਈ ਸੀ ਉਹ ਉਹਦਾ ਰੋਸ ਹੀ ਲੋਕਾਂ ਨੇ ਹੁਣ ਇਹ ਪ੍ਰਗਟ ਕੀਤਾ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕਾਂ 'ਚ ਇਹੋ ਜਿਹੀ ਕੋਈ ਜਿਹੜੀ ਜਿਹੜੇ ਉਹਨਾਂ 'ਤੇ ਆਰੋਪ ਆ, ਮੇਰਾ ਖਿਆਲ ਹੈ ਕਿ ਲੋਕਾਂ ਲੋਕਾਂ 'ਚ ਵਿੱਚ ਵਿਚਰਦੇ ਸੀ, ਲੋਕਾਂ ਨੂੰ ਕੋਈ ਇੱਦਾਂ ਦੀ ਸ਼ਿਕਾਇਤ ਨਹੀਂ ਕਿ ਉਹਨਾਂ ਨੇ ਕੋਈ ਗਲਤ ਕੀਤਾ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕਾਂ 'ਚ ਉਹਨਾਂ ਨੇ ਵਿਚਰਨ ਦਿੱਤਾ ਜਾਣਾ ਚਾਹੀਦਾ ਤੇ ਨਸ਼ੇ ਨੂੰ ਠੱਲ ਪਾਈ ਜਾਣੀ ਚਾਹੀਦੀ ਹੈ। ਤੇ ਅਗਰ ਇੱਦਾਂ ਨਹੀਂ ਕਰਦੀ ਸਰਕਾਰ ਤੇ ਮੇਰਾ ਖਿਆਲ ਹੈ ਕਿ ਫਿਰ ਇਹ ਇਹ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਲੋਕਾਂ ਦੀ ਸਪੋਰਟ ਕਰ ਰਹੀ ਆ ਕਿ ਕਿਉਂਕਿ ਕਿੰਨੇ ਲੋਕ ਇਹੋ ਜਿਹੇ ਇਲਜ਼ਾਮ ਆ ਰਹੇ ਕਿ ਜਿਹੜੇ ਮੰਤਰੀ ਆ ਜਾਂ ਜਿਹੜੇ ਐਮ ਐਲ ਏ ਆ ਉਹਨਾਂ ਦੇ ਨਜ਼ਦੀਕੀ ਬੰਦੇ ਨਸ਼ਾ ਵਿਕਾ ਰਹੇ ਆ, ਵੇਚ ਰਹੇ ਆ।
ਸਪੋਰਟ ਕਰ ਰਹੇ,
ਇਸ ਕਰਕੇ ਮੇਰੇ ਖਿਆਲ ਹੈ ਕਿ ਸਰਕਾਰ ਨੂੰ ਵੀ ਆਪਣੇ ਫੈਸਲਿਆਂ 'ਤੇ ਗੌਰ ਕਰਨੀ ਚਾਹੀਦੀ ਆ, ਨਹੀਂ ਤੇ ਉਹ ਲੋਕਾਂ 'ਚ ਇਹ ਜਿਹੜਾ ਜਾ ਰਹੀ ਹੈ ਕਿ ਇਸੇ ਕਰਕੇ ਇਹਨਾਂ ਦਾ ਜਿੱਤਣਾ ਵੀ ਇਹ ਇਹ ਗੱਲ ਦਾ ਸਬੂਤ ਹੈ ਕਿ ਤੁਸੀਂ ਪਹਿਲਾਂ ਵੀ ਧੱਕਾ ਕੀਤਾ ਤੇ ਤੁਸੀਂ ਨਸ਼ਿਆਂ ਦੇ ਖਿਲਾਫ ਜਿਹੜੇ ਲੜ ਰਹੇ ਸੀ ਉਹਨਾਂ ਨੂੰ ਰੋਕ ਕੇ ਜਿਨ੍ਹਾਂ ਨੂੰ ਤੁਸੀਂ ਐਨ ਐਸ ਏ ਲਾ ਕੇ ਜੇਲ੍ਹਾਂ ਸੁੱਟਿਆ ਜਾਣਾ ਚਾਹੀਦਾ ਸੀ ਉਹਨਾਂ ਨੂੰ ਤੇ ਇੱਥੇ ਖੁੱਲ੍ਹਾ ਛੱਡਿਆ ਜਾ ਰਿਹਾ।
ਪਰਸੈਪਸ਼ਨ ਜਾ ਰਹੀ ਹੈ,
ਜਿਹੜੇ ਨਸ਼ਿਆਂ ਦੇ ਖਿਲਾਫ ਲੜਦੇ ਸੀ ਉਹਨਾਂ ਨੂੰ ਤੁਸੀਂ ਐਨ ਐਸ ਏ ਵਰਗੇ ਗਲਤ ਇਹੋ ਜਿਹੇ ਕਾਨੂੰਨ ਲਾ ਕੇ ਉਹਨਾਂ ਨੂੰ ਇਹਦੀ ਇਹ ਅੰਦਰ ਭੇਜਿਆ ਜਾ ਰਿਹਾ।
ਅੰਦਰ ਭੇਜਿਆ ਜਾ ਰਿਹਾ। ਤਰਸੇਮ ਜੀ, ਤੁਸੀਂ ਜਾਓਗੇ ਭਾਈ ਸਾਹਿਬ ਜੇਕਰ ਦਿੱਲੀ ਆਉਂਦੇ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਦਿੱਲੀ ਆ ਕੇ ਪਾਰਲੀਮੈਂਟ ਦੇ ਵਿੱਚ ਉਹ ਸਹੁੰ ਚੁੱਕਣਗੇ, ਕੈਬਿਨ ਦੇ ਵਿੱਚ ਸਹੁੰ ਚੁੱਕਣਗੇ, ਤੁਸੀਂ ਜਾਓਗੇ? ਪਰਿਵਾਰ ਜਾ ਰਿਹਾ ਜੀ?
ਨਹੀਂ, ਅਸੀਂ ਸ਼ਾਇਦ ਇੱਕ ਦੋ ਜਣੇ ਪਰਿਵਾਰ ਦੇ ਜਾਵਾਂਗੇ। ਮੇਰਾ ਖਿਆਲ ਹੈ ਕਿ ਸਾਡੇ ਨਾਲੋਂ ਵੀ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਵਾ ਉਹਨਾਂ ਨੂੰ ਉਹਨਾਂ ਦਾ ਮਿਲਣਾ ਜਾਂ ਉਹਨਾਂ ਨਾਲ ਉਹਨਾਂ ਦੇ ਜਿਹੜੇ ਉਹਨਾਂ ਉਹਨਾਂ ਨੂੰ ਜ਼ਰੂਰੀ ਸੀ। ਮੇਰਾ ਖਿਆਲ ਹੈ ਸਰਕਾਰ ਨੂੰ ਜੇ ਇਮੀਡੀਏਟਲੀ ਨਹੀਂ ਛੱਡਿਆ ਜਾ ਸਕਦਾ ਤਾਂ ਉਹਨਾਂ ਦੇ ਪਰੋਲ ਵਧਾ ਕੇ ਉਹਨਾਂ ਨੂੰ ਇੱਕ ਹਲਕੇ ਦਾ ਦੌਰਾ ਕਰਨ ਵਾਸਤੇ ਇੱਕ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹ ਲੋਕਾਂ ਦਾ ਧੰਨਵਾਦ ਕਰ ਸਕਣ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਸੁਣ ਸਕਣ ਤੇ ਲੋਕ ਉਹਨਾਂ ਦੇ ਵੀ ਜੋ ਦਰਸ਼ਨ ਕਰ ਸਕਣ ਤੇ ਜਾਂ ਉਹਨਾਂ ਨੂੰ ਮਿਲ ਸਕਣ ਤੇ ਉਹ ਆਪਣੇ ਉਹਨਾਂ ਉਹਨਾਂ 'ਚ ਇਸ ਚੀਜ਼ ਦੀ ਬੜੀ ਚਾਹਨਾ ਵਾ। ਤੇ ਇਸ ਕਰਕੇ ਮੇਰੇ ਖਿਆਲ ਸਰਕਾਰ ਨੂੰ ਇਹ ਫੈਸਲੇ ਨੂੰ ਜਿਹੜੇ ਜੇ ਚਾਰ ਦਿਨ ਦੀ ਪਰੋਲ ਹੈ ਤਾਂ ਉਹਨੂੰ ਦਸ ਦਿਨ ਦੀ ਅੱਗੇ ਵਧਾ ਕੇ ਕੁਛ ਦਿਨ ਤੇ ਉਹਨਾਂ ਨੂੰ ਇਹ ਆਪਣੇ ਹਲਕੇ ਉਹ ਧੰਨਵਾਦ ਕਰ ਸਕਣ।
ਪਰੋਲ ਦੇ ਦੇਣੀ ਚਾਹੀਦੀ ਹੈ ਤਾਂ ਕਿ ਧੰਨਵਾਦ ਕਰ ਸਕਣ। ਇਹ ਭਾਈ ਸਾਹਿਬ ਜੀ, ਇੱਥੇ ਇੱਕ ਲਾਸਟ ਸਵਾਲ ਤੁਹਾਨੂੰ ਮੈਂ ਇਹ ਪੁੱਛਣਾ ਸੀਗਾ, ਤੁਹਾਨੂੰ ਯਾਦ ਹੋਏਗਾ ਕਿ ਦਲਜੀਤ ਕਲਸੀ ਹੋਰੀ ਜਾਂ ਬਾਜੇਕੇ ਹੋਰੀ ਜਿਹੜੇ ਆ ਉਹ ਵੀ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ ਕਿ ਜਿਹੜੀਆਂ ਜ਼ਿਮਨੀ ਚੋਣਾਂ ਨੇ ਉਹਨਾਂ 'ਚ ਅਸੀਂ ਭਾਗ ਲਵਾਂਗੇ। ਤੁਸੀਂ ਜਾ ਕੇ, ਕਿਉਂਕਿ ਜੇਕਰ ਅਸੀਂ ਸਰਬਜੀਤ ਸਿੰਘ ਹੋਰਾਂ ਦੀ ਗੱਲ ਕਰੀਏ, ਤੁਸੀਂ ਉੱਥੇ ਜਾ ਕੇ ਮਾਤਾ ਜੀ ਨੇ ਪ੍ਰਚਾਰ ਕੀਤਾ ਹੈ, ਜੇਕਰ ਕੱਲ੍ਹ ਨੂੰ ਉਹ ਇਲੈਕਸ਼ਨ ਲੜਦੇ ਨੇ, ਤੁਸੀਂ ਉੱਥੇ ਜਾ ਕੇ ਪ੍ਰਚਾਰ ਕਰੋਗੇ ਉਹਨਾਂ ਦੇ ਹੱਕ ਦੇ ਵਿੱਚ?
ਨਹੀਂ, ਅਸੀਂ ਜੀ ਪਹਿਲਾਂ ਤੇ ਸਾਰੇ ਜਣੇ ਸੋਚਦੇ ਹਾਂ ਕਿ ਸਾਰੇ ਜਣੇ ਕੋਈ ਰਲ ਮਿਲ ਕੇ ਜੋ ਵੀ ਕੁਛ ਅੱਗੇ ਹੋਣਾ ਚਾਹੀਦਾ, ਇਲੈਕਸ਼ਨ ਲੜਨੀ ਜਾਂ ਨਹੀਂ ਲੜਨੀ, ਉਹ ਸਾਰੇ ਜਣੇ ਮਿਲ ਬੈਠ ਕੇ ਕੋਈ ਅਜੇ ਸਮਾਂ ਸ਼ਾਇਦ ਜਦੋਂ ਕੋਈ ਤੈਅ ਹੋਊਗਾ ਉਦੋਂ ਅਸੀਂ ਸਾਰੇ ਪਰਿਵਾਰ ਇਕੱਠੇ ਹੋ ਕੇ ਉਹਦੇ ਬਾਰੇ 'ਚ ਫੈਸਲਾ ਕਰਾਂਗੇ ਤੇ ਫਿਰ ਅਸੀਂ ਜੋ ਵੀ ਕੋਈ ਸਾਂਝਾ ਹੀ ਕੰਮ ਕਰਾਂਗੇ ਕਿ ਜਿਹਦੇ ਨਾਲ ਇਹ ਚੀਜ਼ ਨੂੰ ਅਗਰ ਇਲੈਕਸ਼ਨ ਲੜਨੀ ਹੈ ਤਾਂ ਫਿਰ ਅਸੀਂ ਸਾਰੇ ਜਣੇ ਚੰਗੇ ਜ਼ੋਰ ਨਾਲ ਲੜਾਂਗੇ ਤੇ ਜੇ ਉਹ ਇਸ ਚੀਜ਼ ਨੂੰ ਪਹਿਲਾਂ ਉਹਨਾਂ ਨਾਲ ਅੰਮ੍ਰਿਤਪਾਲ ਨਾਲ ਜਾਂ ਉਹਨਾਂ ਦੇ ਉੱਥੇ ਸਾਥੀਆਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਆਪਾਂ ਨੂੰ ਇਹ ਜਿਹੜੇ ਜ਼ਮੀਨੀ ਹਾਲਾਤ ਕਿੱਦਾਂ ਦੇ ਆ, ਉਹਦੇ ਹਿਸਾਬ ਨਾਲ ਹੀ ਆਪਾਂ ਕੋਈ ਫੈਸਲਾ ਲਵਾਂਗੇ।
ਹੂੰ ਹੂੰ ਜੀ। ਭਾਈ ਸਾਹਿਬ ਜੀ, ਜੇਕਰ ਅਸੀਂ ਪ੍ਰੇਮ ਸਿੰਘ ਚੰਦੂ ਮਾਜਰਾ ਹੋਰਾਂ ਦੀ ਗੱਲ ਕਰੀਏ, ਤੁਹਾਨੂੰ ਯਾਦ ਹੋਏਗਾ ਕਿ ਦੋ ਤਿੰਨ ਦਿਨ ਪਹਿਲਾਂ ਹੀ ਉਹ ਇੱਥੇ ਆਏ ਨੇ, ਬਾਗੀ ਧੜਾ ਆਇਆ, ਤੁਹਾਡੇ ਘਰ ਵੀ ਆ ਕੇ ਮੁਲਾਕਾਤ ਕਰਕੇ ਗਏ ਨੇ। ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ, ਕਿਉਂਕਿ ਇੱਕ ਪਾਸੇ ਅਸੀਂ ਸਿੱਖ ਕੌਮ ਨੂੰ ਇਕੱਤਰ ਕਰ ਰਹੇ ਹਾਂ, ਇੱਕ ਸੁਨੇਹਾ ਦੇ ਰਹੇ ਹਾਂ, ਦੂਜੇ ਪਾਸੇ ਸਾਡੀ ਸਿੱਖ ਕੌਮ ਹੀ ਦੋ ਫਾੜ ਹੋ ਰਹੀ ਹੈ ਸਿਆਸਤ ਨੂੰ ਲੈ ਕੇ, ਕਿਵੇਂ ਦੇਖ ਰਹੇ ਹੋ? ਇੱਕ ਪਾਸੇ ਅਕਾਲੀ ਦਲ ਨੇ ਆਪਣਾ ਉਮੀਦਵਾਰ ਇੱਥੋਂ ਦਿੱਤਾ ਸੀਗਾ ਖਡੂਰ ਸਾਹਿਬ ਹਲਕੇ ਤੋਂ, ਦੂਜੇ ਪਾਸੇ ਬਾਗੀ ਧੜਾ ਆ ਕੇ ਤੁਹਾਡੇ ਨਾਲ ਮੁਲਾਕਾਤ ਕਰਦਾ ਹੈ, ਕੀ ਵਿਚਾਰਾਂ ਸਾਂਝੀਆਂ ਹੋਈਆਂ ਨੇ?
ਨਹੀਂ, ਵਿਚਾਰਾਂ ਤੇ ਇਹੋ ਹੀ ਹੈ ਕਿ ਉਹ ਕਹਿੰਦੇ ਸੀ ਕਿ ਅਸੀਂ ਅਕਾਲ ਤਖਤ ਤੇ ਮਾਫੀ ਮੰਗਣ ਜਾ ਰਹੇ ਹਾਂ ਤੇ ਇੱਥੇ ਆਉਂਦੇ ਆਉਂਦੇ ਤੁਹਾਨੂੰ ਵਧਾਈ ਦੇਣੀ ਚਾਹੁੰਦੇ ਅਸੀਂ, ਤੇ ਸਾਡੇ ਦਰਵਾਜ਼ੇ ਸਾਰਿਆਂ ਲਈ ਖੁੱਲ੍ਹੇ ਆ। ਸਾਨੂੰ ਅਸੀਂ ਕਿਸੇ ਵੀ ਧੜੇ ਨੂੰ ਇਹ ਸਪੈਸ਼ਲੀ ਨਹੀਂ ਸਪੋਰਟ ਕਰਦੇ ਕਿ ਉਹ ਬਾਗੀ ਆ, ਤਾਂ ਕਰਕੇ ਅਸੀਂ ਤੇ ਸਾਰਿਆਂ ਨੂੰ ਕਹਿੰਦੇ ਕਿ ਸਾਡੇ ਵਾਸਤੇ ਬਹੁਤ, ਸਾਡੀ ਕੌਮ 'ਤੇ ਬਹੁਤ ਵੱਡੀਆਂ ਮੁਸੀਬਤਾਂ ਵਾ। ਇਹ ਸਾਰੇ ਸਾਰੀ ਕੌਮ ਨੂੰ ਸਾਰਿਆਂ ਨੂੰ ਕਿਸੇ ਅਕਾਲ ਤਖਤ ਦੀ ਅਗਵਾਈ 'ਚ ਜਾਂ ਕਿਸੇ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਦੀ ਥੱਲੇ ਸਾਰੀ ਕੌਮ ਨੂੰ ਇੱਕ ਹੋਣਾ ਚਾਹੀਦਾ ਤੇ ਇੱਕ ਹੋ ਕੇ ਜਿਹੜੇ ਸਾਡੇ ਜਿਹੜੇ ਮਸਲੇ ਤਾਂ ਹੀ ਹੱਲ ਹੋ ਸਕਦੇ। ਸਾਡੇ ਬੰਦੀ ਸਿੰਘਾਂ ਦਾ, ਬੇਅਦਬੀ ਦਾ, ਜਿਹੜੇ ਸਾਡੇ ਬਹੁਤ ਮੇਜਰ ਮਸਲੇ ਆ ਜੋ ਸਾਡੇ ਪਾਣੀਆਂ ਦੇ, ਤਾਂ ਹੀ ਅਸੀਂ ਹੱਲ ਕਰ ਸਕਦੇ ਜੇ ਸਾਰੇ ਜਣੇ ਹੀ ਇੱਕ ਹੋਈਏ।
ਤਰਸੇਮ ਜੀ, ਤੁਹਾਨੂੰ ਪਤਾ ਹੈ ਤੁਹਾਡੇ ਬੇਟੇ ਨੇ ਭਾਈ ਅੰਮ੍ਰਿਤਪਾਲ ਜੀ, ਜੇਕਰ ਉਹਨਾਂ ਨੂੰ ਮੌਕਾ ਮਿਲਦਾ ਹੈ ਸੰਸਦ ਦੇ ਵਿੱਚ ਬੋਲਣ ਦਾ, ਅਸੀਂ ਵੀ ਚਾਹੁੰਦੇ ਹਾਂ ਕਿ ਮੌਕਾ ਜ਼ਰੂਰ ਮਿਲੇ, ਪੰਜਾਬ ਦੀ ਗੱਲ ਰੱਖੀ ਜਾਵੇ, ਕਿਹੜੇ ਕਿਹੜੇ ਮੇਨ ਮੁੱਦੇ ਨੇ ਜਿਹੜੇ ਰੱਖੇ ਜਾਣੇ ਨੇ, ਜਿਹੜੇ ਉਹਨਾਂ ਦੇ ਦਿਮਾਗ ਸੀਗੇ, ਜ਼ਿਹਨ ਦੇ ਵਿੱਚ ਸੀਗੇ, ਜਿਹੜੇ ਤੁਹਾਡੇ ਜ਼ਿਹਨ ਦੇ ਵਿੱਚ ਹੈਗੇ, ਪੰਜਾਬ ਦੇ ਵੱਡੇ ਮਸਲੇ ਕਿਹੜੇ ਨੇ ਜਿਹੜੇ ਭਾਈ ਸਾਹਿਬ ਸੰਸਦ ਦੇ ਵਿੱਚ ਚੁੱਕਦੇ ਨੇ?
ਨਹੀਂ, ਇਹ ਤੇ ਜੀ ਉਹਨਾਂ ਨੂੰ ਸਾਡੇ ਤੋਂ ਵੈਸੇ ਵੱਧ ਜਾਣਕਾਰੀ ਆ। ਮੇਰਾ ਖਿਆਲ ਹੈ ਕਿ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਸੰਤਾਲੀ ਤੋਂ ਲੈ ਕੇ ਸਿੱਖ ਕੌਮ ਕੌਮ ਨਾਲ ਬਹੁਤ ਵੱਡੀਆਂ ਬੇਇਨਸਾਫੀਆਂ ਹੋਈਆਂ। ਸਾਡੀ ਬੋਲੀ ਦਾ ਮਸਲਾ, ਸਾਡੇ ਪਾਣੀਆਂ ਦਾ ਮਸਲਾ, ਸਾਡੀ ਰਾਜਧਾਨੀ ਦਾ ਮਸਲਾ, ਸਾਡੇ ਜਿਹੜੇ ਆਰਥਿਕ ਹਾਲਾਤ, ਸਾਡੇ ਪੰਜਾਬ ਦੇ ਇੰਨਾ ਵੱਡਾ ਕਰਜ਼ਾ ਚੜ੍ਹ ਗਿਆ, ਉਹ ਜਿਹੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਚੀਜ਼ਾਂ ਸਾਡੀ ਜਿਹੜੀ ਸਿਆਸਤ 'ਚ ਸਾਡੇ ਧਾਰਮਿਕ ਤੌਰ 'ਤੇ ਵੀ ਬੜਾ ਨਿਘਾਰ ਆ ਗਿਆ ਸਾਡੀ ਕੌਮ 'ਚ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੀਆਂ ਚੀਜ਼ਾਂ ਸੈਂਟਰ ਪੈਰ ਪੈਰ 'ਤੇ ਸਾਡੇ ਨਾਲ ਧੱਕਾ ਕਰਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਸਾਰੇ ਮਸਲਿਆਂ ਨੂੰ ਚੰਗੀ ਤਰ੍ਹਾਂ ਸਮਝਦੇ ਆ ਤੇ ਸਾਰਿਆਂ ਵਾਸਤੇ ਉਹ ਸਾਰੇ ਇਹ ਜਿਹੜੇ ਇੱਕ ਸਾਡੇ 'ਚ ਇਹ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਇੱਥੇ ਜਿਹੜੇ ਭਾਈਚਾਰਿਆਂ 'ਚ ਕੋਈ ਸਾਂਝ ਦਾ ਜਾਂ ਇਹ ਚੀਜ਼, ਮੇਰਾ ਖਿਆਲ ਉਹ ਵੀ ਪੋਲੀਟੀਕਲ ਲੋਕਾਂ ਦਾ ਹੀ ਦੇਣ ਆ। ਮੇਰਾ ਖਿਆਲ ਸਾਡੇ ਤੇ ਇੱਦਾਂ ਦੀ ਨਾ ਅੰਮ੍ਰਿਤਪਾਲ ਦੀ ਸੋਚ ਹੈ ਕਿ ਅਸੀਂ ਜਿਹੜੇ ਪੰਜਾਬੀ ਆ ਸਾਰਿਆਂ ਨੂੰ, ਜਿੱਦਾਂ ਦੂਜੀਆਂ ਸਟੇਟਾਂ ਦੇ ਸਾਊਥ ਦੀਆਂ ਸਟੇਟਾਂ ਦੇ ਲੋਕ ਆਪਣੇ ਸਟੇਟ ਲਈ ਲੜਦੇ, ਮੇਰਾ ਖਿਆਲ ਸਾਨੂੰ ਸਾਰਿਆਂ ਨੂੰ ਆਪਣੇ ਧਰਮ ਜਾਤ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਇੱਕ ਮਤ ਹੋ ਕੇ ਆਪਾਂ ਨੂੰ ਸਾਰਿਆਂ ਨੂੰ ਪੰਜਾਬ ਵਾਸਤੇ, ਪੰਜਾਬ ਦੇ ਹਾਲਾਤ ਸਹੀ ਕਰਨ ਵਾਸਤੇ ਸਾਰਿਆਂ ਨੂੰ ਲੜਨਾ ਚਾਹੀਦਾ ਜੀ।
ਜੀ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਧਰਮ ਪਤਨੀ ਜਿਹੜੇ ਆ ਉਹ ਉੱਥੇ ਡਿਬਰੂਗੜ੍ਹ ਦੇ ਲਾਗੇ ਹੀ ਕਿਹਾ ਜਾ ਰਿਹਾ ਸੀਗਾ ਰਹਿ ਰਹੇ ਨੇ, ਉਹ ਵੀ ਆਉਣਗੇ ਤੁਹਾਡੇ ਨਾਲ ਮੁਲਾਕਾਤ, ਕਿਉਂਕਿ ਤੁਹਾਡੀ ਅਕਸਰ ਹੀ ਗੱਲ ਹੁੰਦੀ ਰਹਿੰਦੀ ਹੈ, ਕੀ ਕੋਈ ਸੁਨੇਹਾ ਦਿੱਤਾ ਹੈ ਪੰਜਾਬ ਦੇ ਲੋਕਾਂ ਲਈ? ਕਿਉਂਕਿ ਜਦੋਂ ਤੋਂ ਉਹ ਜਿੱਤੇ ਨੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਸੁਨੇਹਾ ਨਹੀਂ ਆਇਆ। ਇਹ ਧੰਨਵਾਦ ਜ਼ਰੂਰ ਕੀਤਾ, ਕੋਈ ਉਹਨਾਂ ਦੀ ਧਰਮ ਪਤਨੀ ਨੇ ਤੁਹਾਡੇ ਤੱਕ ਸੁਨੇਹਾ ਪਹੁੰਚਾਇਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰ ਦਿਓ, ਜਾਂ ਪੰਜਾਬ ਦੇ ਲੋਕ ਜਾਂ ਹਲਕੇ ਦੇ ਜਿਹੜੇ ਲੋਕ ਹੈ ਜਿਨ੍ਹਾਂ ਨੇ ਜਿਤਾਇਆ ਉਹਨਾਂ ਨੂੰ ਆਹ ਅਪੀਲ ਜਿਹੜੀ ਆ ਕਰਨੀ ਜ਼ਰੂਰੀ ਹੈ, ਕੋਈ ਸੁਨੇਹਾ ਪੰਜਾਬ ਦੇ ਲੋਕਾਂ ਨੂੰ ਤੁਸੀਂ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਨਹੀਂ, ਉਹਨਾਂ ਨੇ ਤੇ ਨਾ ਤੇ ਇਲੈਕਸ਼ਨ ਦੇ ਟਾਈਮ ਤੇ ਕੋਈ ਇਹੋ ਜਿਹੀ ਕੋਈ ਅਪੀਲ ਕੀਤੀ, ਨਾ ਉਹਨਾਂ ਨੇ ਕੋਈ ਸੰਦੇਸ਼ ਦਿੱਤਾ। ਇਸ ਕਰਕੇ ਉਹਨਾਂ ਨਾਲ ਜਦੋਂ ਅਸੀਂ ਅੱਠ ਤਰੀਕ ਨੂੰ ਮਿਲੇ, ਉਹਨਾਂ ਨੇ ਲੋਕਾਂ ਦਾ ਬਹੁਤ ਧੰਨਵਾਦ ਕੀਤਾ ਕਿ ਲੋਕਾਂ ਦੀ ਲੋਕਾਂ ਨੇ ਮੇਰੇ ਉੱਪਰ ਬਹੁਤ ਵੱਡਾ ਮੈਨੂੰ ਮਾਣ ਸਤਿਕਾਰ ਦਿੱਤਾ, ਮੈਂ ਉਹਨਾਂ ਦਾ ਧੰਨਵਾਦੀ ਹੋਵਾਂਗਾ। ਬਾਕੀ ਜੋ ਜ਼ਿੰਮੇਵਾਰੀ ਲੋਕਾਂ ਨੇ ਪਾਈ ਮੇਰੇ ਤੇ, ਮੈਂ ਉਹਨੂੰ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਕਿ ਜੋ ਉਮੀਦਾਂ ਮੇਰੇ ਤੋਂ ਰੱਖੀਆਂ ਜਾ ਰਹੀਆਂ, ਮੈਨੂੰ ਜਿਹਨੂੰ ਗੁਰੂ ਮਹਾਰਾਜ ਵੱਧ ਤੋਂ ਵੱਧ ਸਮਰੱਥਾ ਦੇਣ ਤੇ ਮੈਂ ਆਪਣੇ ਲੋਕਾਂ ਦੇ ਜਿਹੜੇ ਮਸਲੇ ਆ ਜਾਂ ਉਹਨਾਂ ਨੂੰ ਹੱਲ ਕਰਨ ਦੀ ਜਾਂ ਉਹਨਾਂ ਨੂੰ ਅੱਗੇ ਲੈ ਕੇ ਜਾਣ ਦੀ ਜੋ ਵੀ ਮੇਰੇ ਕੋਲ ਕੋਸ਼ਿਸ਼ ਹੋਊਗੀ, ਮੈਂ ਵੱਧ ਤੋਂ ਵੱਧ ਕਰੂੰਗਾ।
ਭਾਈ ਸਾਹਿਬ ਜੀ, ਮੈਂ ਇੱਕ ਥੋੜ੍ਹਾ ਜਿਹਾ ਇੰਟਰਸਟਿੰਗ ਜਿਹਾ ਸਵਾਲ ਸੀਗਾ, ਇਹ ਸੀਗਾ ਕਿ ਤੁਹਾਡੀ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਪਹਿਲਾਂ ਮੁਲਾਕਾਤ ਹੋਈ ਸੀਗੀ ਇਲੈਕਸ਼ਨ ਤੋਂ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਪਣਾ ਜਿਹੜਾ ਤੁਹਾਨੂੰ ਇੱਕ ਅਸੀਂ ਕਹਿ ਲਈਏ ਕਿ ਇੱਕ ਇੱਕ ਗੱਲ ਕਹੀ ਗਈ ਕਿ ਅਸੀਂ ਆਪਣਾ ਉਪੀਨ ਉਮੀਦਵਾਰ ਜਿਹੜਾ ਸਲਾਹ ਕਰਕੇ ਵਾਪਸ ਲਵਾਂਗੇ, ਪਰ ਉਹ ਲਿਆ ਨਹੀਂ ਗਿਆ ਬਾਅਦ ਵਿੱਚ ਉਮੀਦਵਾਰ ਵਾਪਸ। ਪਰ ਫਿਰ ਵੀ ਇੱਕ ਪਾਸੇ ਉਹ ਸਵੇਰ ਦੇ ਸਟੇਜ ਦੇ ਉੱਤੇ ਹੈਰੀਟੇਜ ਸਟਰੀਟ ਦੇ ਉੱਤੇ ਦਲਜੀਤ ਸਿੰਘ ਚੀਮਾ ਤੋਂ ਇਲਾਵਾ ਜੇਕਰ ਕਈ ਹੋਰ ਅਕਾਲੀ ਲੀਡਰ ਅਸੀਂ ਕਹੀਏ, ਵਲਟੋਹਾ ਸਾਹਿਬ ਜਿਹੜੇ ਆ, ਉਹ ਪਹਿਲਾਂ ਸਵੇਰੇ ਤੁਹਾਡੇ ਨਾਲ ਮੁਲਾਕਾਤ ਕਰਦੇ ਨੇ, ਸ਼ਾਮ ਨੂੰ ਫਿਰ ਜਦੋਂ ਟਿਕਟ ਅਨਾਉਂਸ ਹੁੰਦੀ ਹੈ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦੇ। ਇਸ ਨੂੰ ਕਿਵੇਂ ਦੇਖਦੇ ਹੋ? ਜਾਂ ਤਾਂ ਇੱਕ ਪਾਸੜ ਹੋਣਾ ਚਾਹੀਦਾ ਸੀਗਾ?
ਨਹੀਂ ਜੀ, ਸਾਡੀ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਕੋਈ ਇੱਦਾਂ ਦੀ ਪਹਿਲਾਂ ਕੋਈ ਇਲੈਕਸ਼ਨ ਤੋਂ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ, ਨਾ ਉਹਨਾਂ ਨੇ ਇਹਨਾਂ ਕਿ ਜਦੋਂ ਅਸੀਂ ਉੱਥੇ ਮੋਰਚਾ ਲਾਇਆ ਸੀਗਾ ਤੇ ਉਹਦੇ ਵਿੱਚ ਉਹ ਵਲਟੋਹਾ ਸਾਹਿਬ, ਰਣੀਕੇ ਸਾਹਿਬ, ਇਹ ਸਾਰੇ ਜਣੇ ਕੁਛ ਬੰਦਿਆਂ ਨੇ ਉਹਨਾਂ ਅਕਾਲੀ ਦਲ ਦੇ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਉਹਨਾਂ ਨੇ ਹਾਜ਼ਰੀ ਭਰੀ ਸੀ ਤੇ ਉਹਨਾਂ ਨੇ ਸਾਨੂੰ ਸਹਿਯੋਗ ਦਾ ਉਦੋਂ ਦਿੱਤਾ ਸੀਗਾ ਤੇ ਕਾਫੀ ਹੱਦ ਤੱਕ ਉਹ ਸਾਡੇ ਨਾਲ ਕਰਦੇ ਵੀ ਰਹੇ।
ਆਸ਼ਵਾਸਨ
ਤੇ ਮੇਰਾ ਖਿਆਲ ਨਾ ਤਾਂ ਉਦੋਂ ਸਾਡੇ ਕੋਈ ਇਲੈਕਸ਼ਨ ਲੜਨ ਦੀ ਕੋਈ ਸੰਭਾਵ ਸੰਭਾਵਨਾ ਸੀ ਤੇ ਨਾ ਹੀ ਉਹ ਇਸ ਵਿਸ਼ੇ ਤੇ ਕੋਈ ਗੱਲ ਗੱਲਬਾਤ ਹੋਈ।
ਮੂਡ ਸੀਗਾ।
ਤੇ ਇਹ ਤੇ ਬਾਅਦ ਚ ਚਲੋ ਜਦੋਂ ਲੋਕਾਂ ਦੇ ਦਬਾਅ ਹੇਠ ਅੰਮ੍ਰਿਤਪਾਲ ਨੇ ਫੈਸਲਾ ਲਿਆ ਕਿ ਮੈਂ ਇਲੈਕਸ਼ਨ ਲੜਨ ਵਾਸਤੇ ਉਹ ਰਾਜੀ ਹੋਏ, ਤੇ ਉਦੋਂ ਬਾਅਦ 'ਚ ਇਹ ਸਾਰਾ ਜਿਹੜਾ ਵਖਰੇਵਾਂ ਉਹਨਾਂ ਦੇ ਮਨ 'ਚ ਕੀ ਸੀਗਾ ਉਹ ਸਾਨੂੰ ਨਹੀਂ ਪਤਾ। ਤੇ ਜਦੋਂ ਉਦੋਂ ਬਾਅਦ 'ਚ ਉਹਨਾਂ ਨੇ ਫਿਰ ਵਲਟੋਹਾ ਸਾਹਿਬ ਵੀ ਕਹਿੰਦੇ ਜੀ ਇਹ ਮੈਨੂੰ ਕਿਸੇ ਬੰਦੇ ਨੇ, ਅਸੀਂ ਕਿਹਾ ਕਿ ਸਾਡੇ ਨਾਲ, ਅਸੀਂ ਤੇ ਇੱਥੇ ਰਹਿੰਦੇ ਸੀ ਸਾਰਾ ਪਰਿਵਾਰ, ਤੇ ਤੁਸੀਂ ਸਾਡੇ ਨਾਲ ਤੇ ਕੋਈ ਗੱਲ ਕੀਤੀ ਤੇ ਦੱਸੋ, ਤੇ ਕੋਈ ਤੀਜਾ ਬੰਦਾ ਕੀ ਕਰੀ ਜਾਂਦਾ ਉਹਦੇ ਬਾਰੇ 'ਚ ਤੇ ਅਸੀਂ ਕੋਈ ਜ਼ਿੰਮੇਵਾਰ ਨਹੀਂ ਗੇ। ਤੇ ਇਸ ਕਰਕੇ ਮੇਰਾ ਖਿਆਲ ਉਦੋਂ ਬਾਅਦ 'ਚ ਚਲੋ ਉਹਨਾਂ ਵੀ ਬੜੇ ਜ਼ੋਰ ਸ਼ੋਰ ਨਾਲ ਸਾਡੇ ਖਿਲਾਫ ਵੀ ਬਹੁਤ ਵੱਡੀ ਤਰੀਕੇ ਨਾਲ ਲੜਨ ਦੀ ਕੋਸ਼ਿਸ਼ ਕੀਤੀ, ਪਰ ਇਹ ਸੰਗਤਾਂ ਦਾ ਬਹੁਤ ਵੱਡਾ ਜੋ ਹੰਗਾਰਾ ਸਾਨੂੰ ਮਿਲਿਆ ਸੀ, ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ ਸੰਗਤਾਂ ਦੇ ਕਿ ਜੇ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਜੋ ਵੀ ਉਲਟੇ ਸਿੱਧੇ ਆਰੋਪ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਉਹ ਸਾਰੇ ਨਕਾਰ ਕੇ ਉਹਨਾਂ ਨੂੰ ਇੱਕ ਬਹੁਤ ਵੱਡਾ ਮਾਣ ਦਿੱਤਾ। ਇਸ ਕਰਕੇ ਅਸੀਂ ਹਮੇਸ਼ਾ ਉਹਨਾਂ ਦੇ ਧੰਨਵਾਦੀ ਰਵਾਂਗੇ ਤੇ ਬਾਕੀ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ। ਅਸੀਂ ਤੇ ਉਹਨਾਂ ਨੂੰ ਕਹਿੰਦੇ ਹਾਂ ਕਿ ਕੌਮ ਦੇ ਹਿੱਤਾਂ ਲਈ ਜੇ ਕੋਈ ਕੁਰਬਾਨੀ ਕਰਨੀ ਪੈਂਦੀ ਹੈ, ਕੋਈ ਤਿਆਗ ਦੀ ਭਾਵਨਾ ਕਿਸੇ ਨੂੰ ਵੀ ਦਿਖਾਉਣੀ ਪੈਂਦੀ, ਤੇ ਉਹਨਾਂ ਸਾਰਿਆਂ ਨੂੰ ਦਿਖਾ ਕੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੀਦਾ, ਪੰਜਾਬ ਦੇ ਹਿੱਤਾਂ ਲਈ ਕੰਮ ਕਰਨਾ ਚਾਹੀਦਾ।
ਜੀ। ਆਖਰੀ ਸਵਾਲ ਇਹ, ਹੁਣ ਤੁਸੀਂ ਜਿਸ ਤਰ੍ਹਾਂ ਭਾਈ ਸਾਹਿਬ ਜੀ ਸਹੁੰ ਚੁੱਕਣ ਵਾਲੇ ਨੇ ਤਾਂ ਸੰਸਦ ਮੈਂਬਰ ਵੀ ਬਣ ਜਾਣਾ ਹੈ, ਦਫ਼ਤਰ ਕਿੱਥੇ ਬਣਾਓਗੇ ਜੀ? ਤੇ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਹੋ ਜਾਣਾ ਹੈ, ਲੋਕਾਂ ਨੇ ਆਪਣੀਆਂ ਮੁਸ਼ਕਲਾਂ ਲੈ ਕੇ ਆਉਣੀਆਂ ਹੈ, ਕਿਉਂਕਿ ਹਲਕੇ ਦਾ ਕੰਮ ਹੈ, ਜ਼ਿੰਮੇਵਾਰੀ ਭਾਰੀ ਹੈ, ਕੌਣ ਡੀਲ ਕਰੇਗਾ ਜੀ ਉਹਨਾਂ ਨੂੰ ਤੇ ਦਫ਼ਤਰ ਕਿੱਥੇ ਬਣਾਇਆ ਜਾਵੇਗਾ
ਨਹੀਂ, ਦਫ਼ਤਰ ਤੇ ਅਸੀਂ ਇੱਥੇ ਬਣਾ ਰਹੇ ਹਾਂ ਜੀ, ਤੇ ਦਫ਼ਤਰ ਦੇ ਇੱਥੇ ਸਾਡੇ ਜਲ ਜਲੂ ਫਿਰ ਜਲੂਪੁਰ ਖੇੜਾ ਹੀ ਬਣਾ ਰਹੇ ਹਾਂ, ਤੇ ਉਹ 'ਚ ਜੋ ਵੀ ਅਸੀਂ ਮੇਰਾ ਖਿਆਲ ਹੈ ਕਿ ਸਭ ਤੋਂ ਵਧੀਆ ਤੇ ਇਹੋ ਹੀ ਹੈ ਕਿ ਸਰਕਾਰ ਉਹਨਾਂ ਨੂੰ ਛੱਡੇ ਤੇ ਉਹ ਆਪ ਜ਼ਿੰਮੇਵਾਰੀ ਨਿਭਾਉਣ।
ਜੀ? ਇੱਥੇ ਜੱਲੂਪੁਰ ਖੇੜੇ ਬਣਾ ਰਹੇ ਹੋ ਜੀ?
ਬਾਕੀ ਚਲੋ ਜਿੰਨੇ ਜੋ ਕਿ ਜਿੰਨਾ ਚਿਰ ਉਹ ਨਹੀਂ ਆ ਰਹੇ, ਓਨਾ ਚਿਰ ਅਸੀਂ ਜਿੰਨਾ ਕੁ ਸਾਡੇ ਕੋਲ ਵੱਧ ਤੋਂ।
ਤਾਂ ਕਿ ਜਿਹੜੇ ਲੋਕ, ਲੱਖਾਂ ਲੋਕਾਂ ਨੇ ਜਿਹੜਾ ਨੇ ਉਹਨਾਂ ਤੇ ਵਿਸ਼ਵਾਸ ਪ੍ਰਗਟਾਇਆ ਹੈ, ਉਹਨਾਂ ਦੀਆਂ ਜਿਹੜੀਆਂ ਆਸਾਂ ਨੇ ਉਹਨਾਂ ਤੇ ਉਹ ਆਪ ਆ ਕੇ ਉਮੀਦਾਂ ਤੇ ਜਿਹੜੇ ਖਰੇ ਉਤਰਨ, ਆ ਕੇ ਹਲਕੇ ਦੇ ਕੰਮ ਕਰਨ, ਆ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ। ਤੇ ਨਾਲ ਦੀ ਨਾਲ ਜ਼ੀ ਮੀਡੀਆ ਤੇ ਇੱਕ ਵੱਡਾ ਬਿਆਨ ਇਹ ਜ਼ਰੂਰ ਦੇ ਦਿੱਤਾ ਹੈ ਕਿ ਘੱਟੋ ਘੱਟ ਪੈਰੋਲ ਜ਼ਰੂਰ ਉਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਉਹ ਹਲਕੇ ਦੇ ਵਿੱਚ ਆ ਕੇ ਲੋਕਾਂ ਦਾ ਧੰਨਵਾਦ ਕਰ ਸਕਣ, ਲੋਕਾਂ ਦੀਆਂ ਮੁਸ਼ਕਲਾਂ ਸੁਣ ਸਕਣ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ, ਜੱਲੂਪੁਰ ਖਹਿੜਾ।